ਹੂੰ ਕਹਿੰਦੀ ਕਦੇ ਹਾਂ ਕਹਿੰਦੀ,
ਕਦੇ ਹੂੰ ਕਹਿੰਦੀ, ਕਦੇ ਹਾਂ ਕਹਿੰਦੀ।
ਗੱਦੀ ਵਾਲਿਆ ਬਜ਼ੁਰਗਾ ਤੇਰਾ ਨਾਂ ਲੈਂਦੀ, ਗੱਦੀ ਵਾਲਿਆ ਬਜ਼ੁਰਗਾ ਤੇਰਾ ਨਾਂ ਲੈਂਦੀ, ਗੱਦੀ ਵਾਲਿਆ ਬਜ਼ੁਰਗਾ ਤੇਰਾ ਨਾਂ ਲੈਂਦੀ। ਓ ਜਿਨ੍ਹਾਂ ਨੇ ਮਲਾਈਆਂ ਤੇਰੇ ਨਾਲ ਅੱਖੀਆਂ,
ਜਿਨ੍ਹਾਂ ਨੇ ਮਲਾਈਆਂ ਤੇਰੇ ਨਾਲ ਅੱਖੀਆਂ,
ਓ ਜਿਨ੍ਹਾਂ ਨੇ ਮਲਾਈਆਂ ਤੇਰੇ ਨਾਲ ਅੱਖੀਆਂ,
ਜਿਨ੍ਹਾਂ ਨੇ ਮਲਾਈਆਂ ਤੇਰੇ ਨਾਲ ਅੱਖੀਆਂ।
ਓ ਸਾਂਭ ਕੇ ਕਿਤਾਬਾਂ ਇੱਕ ਪਾਸੇ ਰੱਖੀਆਂ,
ਸਾਰੇ ਕਿਤਾਬਾਂ ਇੱਕ ਪਾਸੇ ਰੱਖੀਆਂ।
ਕਦੇ ਹੱਸ ਪੈਂਦੀ ਕਦੇ ਰੋ ਪੈਂਦੀ, ਕਦੇ ਹੱਸ ਪੈਂਦੀ
ਕਦੇ ਰੋ ਪੈਂਦੀ।
ਗੱਦੀ ਵਾਲਿਆ ਬਜ਼ੁਰਗਾ ਤੇਰਾ ਨਾਂ ਲੈਂਦੀ ਰੇ, ਗੱਦੀ ਵਾਲਿਆ ਬਜ਼ੁਰਗਾ ਤੇਰਾ ਨਾਂ ਲੈਂਦੀ, ਗੱਦੀ ਵਾਲਿਆ ਬਜ਼ੁਰਗਾ ਤੇਰਾ ਨਾਂ ਲੈਂਦੀ। ਓ ਬੱਲੇ ਬਾਬਾ ਆ ਪੜਿਆ।
ਬੋਲ ਸੱਚੇ ਦਰਬਾਰ ਦੀ ਜੈ, ਬੋਲ ਧਰਤੀ ਮਾਤਾ ਦੀ ਜੈ। ਹਾਂ ਵੀ ਕੀ ਹੁਕਮ ਦੇ ਗਿਆ ਮੇਰਾ ਪੀਰ ਸਾਂਸਾ? ਖੜੇ ਹੋ ਜਾਓ ਘਰ ਵਾਲਿਓ। ਹਾਂਜੀ, ਬਾਬਾ ਕਹਿੰਦਾ, ਬਾਬਾ ਕਹਿੰਦਾ ਤੁਹਾਡੇ ਬੇੜੇ ਪਾਰ ਆਏ। ਬਾਬਾ ਕਹਿੰਦਾ ਅੱਜ ਦੀ ਸ਼ੱਕਰ ਪਤਾਸੇ ਲਾਤੇ, ਭੰਡਾਰਾ ਮਨਜ਼ੂਰ ਹੈ।
ਧੰਨਵਾਦ।
ਠੀਕ ਹੈ। ਬਾਬਾ ਕਹਿੰਦਾ ਬਹੁਤ ਟਾਈਮ ਦਾ ਸੁੱਖਿਆ ਸੀ, ਬਾਬਾ ਕਹਿੰਦਾ ਕਰਤੇ ਇਹਨਾਂ ਦੇ ਬੇੜੇ ਪਾਰ।
ਧੰਨਵਾਦ।
ਠੀਕ ਹੈ। ਬਾਬਾ ਕਹਿੰਦਾ ਅੱਜ ਤੋਂ ਬਾਅਦ ਕਹਿੰਦਾ ਸ਼ਾਮ ਨੂੰ ਮੰਗ ਕੇ ਪੈਣਗੇ ਤਾਂ ਸੁਬਾਹ ਮਿਲ ਜੂਗਾ।
ਧੰਨਵਾਦ।
ਠੀਕ ਹੈ। ਬਾਬਾ ਕਹਿੰਦਾ ਸ਼ਾਮ ਨੂੰ ਮੰਗਣਗੇ ਸੁਬਾਹ ਮਿਲ ਜੂਗਾ, ਸੁਬਾਹ ਮੰਗਣਗੇ ਸ਼ਾਮ ਨੂੰ ਮਿਲ ਜੂਗਾ।
ਧੰਨਵਾਦ। ਧੰਨਵਾਦ।
ਠੀਕ ਹੈ। ਇੱਕ ਪੀਰ ਕੀ ਹੁਕਮ ਦੇ ਗਿਆ? ਬਾਬਾ ਕਹਿੰਦਾ ਗਊਆਂ ਨੂੰ ਗੁੜ ਪਾ ਦਿਓ ਬਈ।
ਓ ਬਾਬਾ।
ਠੀਕ ਹੈ। ਜਿੰਨਾ ਸਰਦਾ ਬਾਬਾ ਕਹਿੰਦਾ ਉਨਾ ਪਾ ਦਿਓ। ਕੋਈ ਐ ਨਹੀਂ ਕਹਿੰਦਾ ਤੁਹਾਨੂੰ ਮਣ ਪਾ ਦਿਓ ਜਾਂ ਤੁਹਾਨੂੰ ਕੋਈ ਕਹਿੰਦਾ ਡੂਢ ਮਣ ਪਾ ਦਿਓ। ਠੀਕ ਹੈ। ਬਾਬਾ ਕਹਿੰਦਾ ਸਰਦੀ ਸੇਵਾ ਗਊਆਂ ਦੀ ਜ਼ਰੂਰ ਕਰੋ। ਕਹਿੰਦਾ ਗੁੜ ਤੇ ਦਾਣਾ ਜਿੰਨਾ ਸਰਦਾ ਪਾਇਓ। ਠੀਕ ਹੈ। ਬਾਬਾ ਕਹਿੰਦਾ ਜਾ ਓਏ, ਅੱਜ ਤੋਂ ਕਹਿੰਦਾ ਬੇੜੇ ਪਾਰ ਓਏ। ਓਏ ਕਹਿੰਦਾ ਚਾਰੇ ਪਾਸੇ ਡਾਕੇ ਵੱਜ ਗਏ ਤੁਹਾਡੇ ਦੀਵਾਨ ਦੇ। ਕਹਿੰਦਾ ਓਏ, ਬਾਬਾ ਕਹਿੰਦਾ ਅੱਜ ਤੋਂ ਬੇੜੇ ਪਾਰ।
ਉਹ ਰੌਲਾ ਨਾ ਪਾਓ ਭਾਈ।
ਜਾ ਪੁੱਤ ਓਏ, ਕਹਿੰਦਾ ਧਰ ਧਰ ਭੁੱਲੇਗੀ। ਠੀਕ ਹੈ। ਕਿਸੇ ਦਿਨ ਕਹਿੰਦਾ ਕਿਤੇ ਰੋਟੀ ਨਹੀਂ ਪੱਕਦੀ ਸੀ ਓਏ, ਸੱਚ ਹੈ? ਹੈ ਜਮਾ ਜਾ। ਕਹਿੰਦਾ ਓਏ ਅੱਜ ਕਹਿੰਦਾ ਭੰਡਾਰੇ ਭਰਤੇ।
ਧੰਨ।
ਠੀਕ ਹੈ? ਬਾਬਾ ਕਹਿੰਦਾ ਅੱਜ ਕਹਿੰਦਾ ਨੋਟਾਂ ਦੀ ਗਿਣਤੀ ਨਹੀਂ ਆਉਂਦੀ ਓਏ।
ਧੰਨ।
ਹੈ ਸੱਚ ਹੈ? ਜਾਓ ਬਾਬਾ।
ਸੱਚੇ ਦਾ ਆਉਂਦਾ ਮੇਰਾ ਕਾਲੇ ਦੇ ਇਲਮ ਦਾ, ਸੱਚੇ ਦਾ ਆਉਂਦਾ ਮੇਰਾ ਕਾਲੇ ਇਲਮ ਦਾ, ਸੱਚੇ ਦਾ ਆਉਂਦਾ ਮੇਰਾ ਕਾਲੇ ਦੇ ਇਲਮ ਦਾ।
ਉਹ ਕਾਲੇ ਦੇ ਇਲਮ ਦਾ, ਉਹ ਕਾਲੇ ਦੇ ਇਲਮ ਦਾ।
ਸੱਚੇ ਦਾ ਆਉਂਦਾ ਮੇਰਾ ਕਾਲੇ ਦੇ ਇਲਮ ਦਾ, ਸੱਚੇ ਦਾ ਆਉਂਦਾ ਮੇਰਾ ਕਾਲੇ ਦੇ ਇਲਮ ਦਾ, ਸੱਚੇ ਦਾ ਆਉਂਦਾ ਮੇਰਾ ਕਾਲੇ ਦੇ ਇਲਮ ਦਾ। ਖਿੱਚ ਕੇ ਲਿਆ ਪੁੱਤ ਓਏ, ਖਿੱਚ ਲਿਆ।
ਓ ਜੀ, ਓ ਜੀ, ਓ ਜੀ, ਓ ਬਾਬਾ ਜੀ, ਓ ਜੀ, ਓ ਜੀ, ਓ ਜੀ, ਓ ਬਾਬਾ ਜੀ।
ਤੇਰੇ ਨਾਲ ਰਹਿਣਾ ਚੱਲੇ ਤੇਰੀ ਹੁੰਦੀ ਬੱਲੇ ਬੱਲੇ,
ਤੇਰੇ ਨਾਲ ਰਹਿਣਾ ਚੱਲੇ ਤੇਰੀ ਹੋ ਗਈ ਬੱਲੇ ਬੱਲੇ।
ਤੇਰੇ ਨਾਲ ਰਹਿਣਾ ਚੱਲੇ ਤੇਰੀ ਹੁੰਦੀ ਬੱਲੇ ਬੱਲੇ,
ਤੇਰੇ ਨਾਲ ਰਹਿਣਾ ਚੱਲੇ ਤੇਰੀ ਹੋ ਗਈ ਬੱਲੇ ਬੱਲੇ।
ਤੇਰਾ ਕਾਲੇ ਜੇ ਇਲਮ ਦਾ।